ਹੱਥ ਫੜ ਲਓ ਬਾਈ।
ਚਲੋ, ਚਲੋ, ਚਲੋ।
ਪਾਓ ਪਹਿਲਾਂ।
ਐ ਵਧੀਆ ਐਕਸ਼ਨ ਜਾਊਗਾ।
ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ, ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੀ ਪਕੜ ਤੇ ਸੁਥਰਾ ਐਟਮੋਸਫੇਅਰ ਦੇਣ ਦੇ ਵਿੱਚ ਮਿਤੀ 20/6 ਨੂੰ ਇੱਕ ਦਿਨ ਦੇ ਵਕਤ ਕੋਟਕਪੂਰਾ ਤੋਂ ਮੋਟਰਸਾਈਕਲ ਦੀ ਸਨੈਚਿੰਗ ਹੋਈ ਸੀ। ਪਲਾਟੀਨਾ ਮੋਟਰਸਾਈਕਲ ਸੀਗਾ, ਨੰਬਰ PB 79A 2695। ਤੋ ਇਹ ਦੋ ਬੰਦਿਆਂ ਨੇ ਕਾਪਾ ਦਿਖਾ ਕੇ ਮੋਟਰਸਾਈਕਲ ਖੋਹਿਆ ਸੀ। ਤੋ ਉਹਦੇ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਡੀਐਸਪੀ ਸਬ ਡਿਵੀਜ਼ਨ ਜਤਿੰਦਰ ਚੋਪੜਾ ਤੇ ਉਹਨਾਂ ਦੀ ਟੀਮ ਨੇ ਇਹ ਦੋਸ਼ੀਆਂ ਨੂੰ ਕਾਬੂ ਕੀਤਾ। ਇਹਦੇ ਹੀ ਚੱਲਦਿਆਂ ਇਸੇ ਹੀ ਗੈਂਗ ਨੇ ਇੱਕ ਮੋਬਾਈਲ ਖੋਹ ਦੀ ਖੋਹ ਕੀਤੀ ਕੱਲ੍ਹ। ਤੋ ਇਹਨਾਂ ਨੇ ਪ੍ਰੌਮਪਟ ਐਕਸ਼ਨ ਕਰਦਿਆਂ ਇਹ ਦੋਨੋਂ ਵਾਰਦਾਤਾਂ ਜਿਹੜੀਆਂ ਕਿ ਸਿਟੀ ਕੋਟਕਪੂਰੇ ਦੇ ਏਰੀਏ 'ਚ ਹੋਈਆਂ ਸੀ, ਇਹਨਾਂ ਨੂੰ ਬੰਦਿਆਂ ਨੂੰ ਦੀ ਧਰ ਪਕੜ ਕਰਕੇ ਔਰ ਇਹ ਦੋਨੋਂ ਮੁਕੱਦਮੇ ਟਰੇਸ ਕੀਤੇ ਆ, ਜਿਹਦੇ 'ਚ ਮੁਕੱਦਮਾ ਨੰਬਰ 147 23/6/25 ਦਾ ਔਰ 148 24/6/25 ਦਾ, ਦੋਨਾਂ ਦਾ ਸਮਾਧਾਨ ਹੋ ਗਿਆ, ਬੰਦੇ ਅਰੈਸਟ ਹੋ ਗਏ। ਇਹਦੇ ਵਿੱਚ ਜਿਹੜਾ ਮੇਨ ਕਲਪ੍ਰਿਟ ਹੈ, ਜਿਹਦਾ ਨਾਮ ਗੁਰਪ੍ਰੀਤ ਏਲੀਅਸ ਭੀਮਾ, ਇਹ ਦੋਨਾਂ ਹੀ ਮੁਕੱਦਮਿਆਂ ਵਿੱਚ ਇਨਵੋਲਵਡ ਹੈ ਔਰ ਮੇਜਰ ਇਹੀ ਹੈ। ਔਰ ਇਹਦਾ ਜਿਹੜਾ ਬੈਕਗ੍ਰਾਉਂਡ ਪ੍ਰੀਵੀਅਸ ਹੈ, ਇਹਦੇ ਤੇ ਆਲਰੇਡੀ ਸਾਡੇ ਕੋਲ ਜਿਹੜਾ ਇਹਦਾ ਕੱਢਿਆ ਹੈ ਤੇ ਤਿੰਨ ਮੁਕੱਦਮੇ ਦਰਜ ਹਨ।
ਤੋ ਇਹ ਇੱਕ ਅੱਛਾ ਕੋਟਕਪੂਰਾ ਸਬ ਡਿਵੀਜ਼ਨ ਦਾ ਕੰਮ ਹੈ। ਤੋ ਇਹਦੇ ਚੱਲਦਿਆਂ ਇਹ ਅਸੀਂ ਵਿਦ ਵੈਪਨ ਤੇ ਇਹਨਾਂ ਕੋਲ ਜੋ ਇਹਨਾਂ ਨੇ ਖੋਹ ਕੀਤਾ ਸੀ ਪਲਾਟੀਨਾ ਮੋਟਰਸਾਈਕਲ ਪਲੱਸ ਮੋਬਾਈਲ, ਉਹ ਬਰਾਮਦ ਕਰ ਲਿਆ।
ਸਰ, ਇਹ ਕਿੱਥੇ ਕਿੱਥੇ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ?
ਇਹ ਜਿਹੜਾ ਮੋਟਰਸਾਈਕਲ ਦੀ ਖੋਹ ਕੀਤੀ ਹੈ ਤਾਂ ਜੈਤੋ ਰੋਡ ਕੋਟਕਪੂਰਾ ਤੋਂ ਇਹਨਾਂ ਨੇ ਮੋਟਰਸਾਈਕਲ ਖੋਹਿਆ ਸੀਗਾ ਔਰ ਦਿਨ ਦੇ ਵਕਤ ਹੀ ਇਹ ਮੋਟਰਸਾਈਕਲ ਨੂੰ ਖੋਹਿਆ ਸੀ। ਔਰ ਜਿਹੜਾ ਇਹ ਕੱਲ੍ਹ ਦੀ ਵਾਰਦਾਤ ਹੈ ਮੋਬਾਈਲ ਖੋਹ ਦੀ, ਇਹ ਵੀ ਕੋਟਕਪੂਰਾ ਸਿਟੀ ਤੋਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਦੇ ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਹੈ ਜਾਂ ਕੋਈ ਨਾਲ ਦਾ ਸਾਥੀ ਕੋਈ?
ਉਹ ਹੁਣ ਇਹਦੇ ਨਾਲ ਬੇਸਿਕਲੀ ਗੁਰਪ੍ਰੀਤ ਭੀਮਾ ਜਿਹੜਾ ਹੈਗਾ, ਇਹ ਅਗਾਂਹ ਗੈਂਗ ਮੁੰਡਿਆਂ ਨੂੰ ਵਰਤ ਜਾਂਦਾ, ਅਗਾਂਹ ਫਿਰ ਜੋੜਦਾ ਹੈ। ਮੁੰਡੇ ਜੁਵੈਨਾਈਲ ਇਹਨਾਂ ਦੇ ਨਾਲ ਦੋ ਲੜਕੇ ਆ, ਉਹਨਾਂ ਦਾ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕੀਤਾ, ਨਾ ਹੀ ਉਹ ਕਾਨੂੰਨੀ ਸਾਨੂੰ ਅਖਤਿਆਰ ਹੈ ਤੇ ਉਹਨਾਂ ਦਾ ਨਾਮ ਲਿਆ ਜਾਵੇ। ਤੋ ਇਹ ਬੇਸਿਕਲੀ ਇਹਦਾ ਪ੍ਰੀਵੀਅਸ ਸਟੋਰੀ ਵੀ ਇਹੀ ਹੈ ਕਿ ਇਹ ਜਰਾਇਮ ਪੇਸ਼ਾ ਹੈ। ਇਹਨੇ ਪਹਿਲੇ ਵੀ ਤਿੰਨ ਮੁਕੱਦਮੇ ਦਾ ਦੋਸ਼ੀ ਹੈ। ਕੋਟਕਪੂਰਾ 'ਚ ਹੀ ਇਹਦੇ ਤੇ ਮੁਕੱਦਮਾ ਨੰਬਰ 193, ਮੁਕੱਦਮਾ ਨੰਬਰ 37 ਔਰ ਮੁਕੱਦਮਾ ਨੰਬਰ 200 ਵੱਖ-ਵੱਖ ਧਾਰਾਵਾਂ 'ਚ ਦਰਜ ਹੈ। ਤੋ ਤਹਿਕੀਕਾਤ ਕੀਤੀ ਜਾ ਰਹੀ ਹੈ, ਅਗਾਂਹ ਫਰਦਰ ਇਨਵੈਸਟੀਗੇਸ਼ਨ 'ਚ ਅਗਰ ਕੋਈ ਖੁਲਾਸਾ ਹੁੰਦਾ ਤੇ ਉਹ ਤੁਹਾਨੂੰ ਅਵੇਅਰ ਕੀਤਾ ਜਾਏਗਾ।
ਸਰ, ਇੱਕ ਲਗਾਤਾਰ
ਤੁਸੀਂ ਰਿਮਾਂਡ ਹੀ ਤਾਂ ਲਓਗੇ, ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਕਰੋਗੇ?
ਹਾਂਜੀ। ਹਾਂ, ਹੁਣ ਇਹਨਾਂ ਦਾ ਰਿਮਾਂਡ ਅਸੀਂ ਲਵਾਂਗੇ, ਕੋਰਟ ਦੇ ਅੱਜ ਪੇਸ਼ ਕਰਾਂਗੇ। ਤੋ ਸਾਡੀ ਇਹ ਕੋਟਕਪੂਰਾ ਸਬ ਡਿਵੀਜ਼ਨ ਔਰ ਐਸਐਚਓ ਸਦਰ ਸਿਟੀ ਦੀ ਅੱਛੀ ਕਾਰਗੁਜ਼ਾਰੀ ਹੈ।
ਇਨਵੈਸਟੀਗੇਸ਼ਨ ਦੇ ਵਿੱਚ ਲੱਗਦਾ ਤੁਹਾਨੂੰ ਕੋਈ ਨਾ ਕੋਈ ਵੱਖਰਾ ਕੁਝ ਨਿਕਲ ਕੇ ਆ?
ਹਾਂ, ਡੈਫੀਨੇਟਲੀ ਜੀ, ਕਿਉਂਕਿ ਇਹ ਜਿਹੜਾ ਲੜਕਾ ਹੈ ਗੁਰਪ੍ਰੀਤ ਭੀਮਾ, ਇਹਦੇ ਨਾਲ ਇੱਕ ਜਿਹੜਾ ਅਰੈਸਟ ਕੀਤਾ ਲਵਪ੍ਰੀਤ, ਇਹ ਗੁਰਪ੍ਰੀਤ ਜਿਹੜਾ ਮਾਸਟਰਮਾਈਂਡ ਹੈ ਔਰ ਇਹ ਅੱਗੇ ਵੀ ਹੈਬਿਚੁਅਲ ਹੈ, ਇਹਦੇ ਤੇ ਤਿੰਨ ਮੁਕੱਦਮੇ ਆ। ਹੋਰ ਇਹਨੇ ਕਿਹੜੀਆਂ ਕਿਹੜੀਆਂ ਵਾਰਦਾਤ ਕੀਤੀਆਂ ਕੋਈ ਨਾਲ ਦੇ, ਕਿਉਂਕਿ ਸਿਟੀ ਦਾ ਵੀ ਕੋਈ ਵਾਰਦਾਤਾਂ ਹੈਗੀਆਂ ਜਿਹੜੀਆਂ ਅਜੇ ਅਸੀਂ ਲੱਗੇ ਹੋਏ ਤਹਿਕੀਕਾਤ ਕਰਨ, ਕੁਝ ਹੋਰ ਵੀ ਅਗਾਂਹ ਕਲੂ ਮਿਲ ਸਕਦੇ।
ਸਰ, ਇੱਕ ਲਗਾਤਾਰ ਹੀ ਸਾਹਮਣੇ ਆ ਰਹੀਆਂ ਵਾਰਦਾਤਾਂ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਚਾਅ ਸੰਬੰਧੀ?
ਬੜਾ ਸਿੱਧਾ ਜਿਹਾ ਸਰਕਾਰ ਦਾ ਮੈਂ ਦੱਸਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਫ੍ਰੀ ਪੰਜਾਬ। ਤੋਂ ਅਸੀਂ ਪਾਬੰਦ ਹਾਂ, ਅਸੀਂ ਇਸ ਗੱਲ ਦੇ ਵਚਨਬੱਧ ਹਾਂ, ਫਰੀਦਕੋਟ ਪੁਲਿਸ ਇਸ ਗੱਲ ਦੀ ਵਚਨਬੱਧ ਹੈ ਕਿ ਵਧੀਆ ਐਟਮੋਸਫੇਅਰ, ਸਾਫ ਸੁਥਰਾ ਐਟਮੋਸਫੇਅਰ, ਕ੍ਰਾਈਮ ਫ੍ਰੀ ਐਟਮੋਸਫੇਅਰ ਦਿੱਤਾ ਜਾਵੇ।